ਹੈਲੋ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ। ਡੱਲੇਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਡੱਲੇਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਡੱਲੇਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ।
ਜਗਜੀਤ ਸਿੰਘ ਡੱਲੇਵਾਲ ਦੀ ਸ਼ਹੀਦੀ ਤੋਂ ਬਾਅਦ ਮੋਰਚਾ ਖਤਮ ਹੋ ਜਾਊਗਾ। ਸਰਦਾਰ ਜਗਜੀਤ ਸਿੰਘ ਡੱਲੇਵਾਲ ਬਹੁਤ ਹੀ ਦ੍ਰਿੜ ਇਰਾਦੇ ਦਾ ਕਿਸਾਨ ਆਗੂ ਹੈ। ਉਹਨੇ ਆਪਣੀ ਗੱਲ ਕਦੇ ਜੋ ਕਹੀ ਆ, ਮੁੱਕਰਿਆ ਨਹੀਂ ਹੈਗਾ ਤੇ ਹੁਣ ਵੀ ਉਹ ਇਹ ਇਹ ਗੱਲ ਉਹ ਪੱਕੀ ਕਰਕੇ ਬੈਠਾ ਕਿ ਆਪਣੀ ਜ਼ਿੰਦਗੀ ਚਾਹੇ ਸਮਾਪਤ ਕਰਨੀ ਪੈ ਜਾਵੇ, ਪਰ ਇਹ ਸਰਕਾਰ ਤੋਂ ਆਪਾਂ ਮੰਗਾਂ ਲਾਗੂ ਕਰਾਉਣੀ ਹੈ। ਤੇ ਪਰਸੋਂ ਅਸੀਂ ਖਨੌਰੀ ਮੋਰਚੇ ਸੀ ਤੇ ਹੁਣ ਆਪਾਂ ਨੂੰ ਉਹ ਆਪਣੇ ਸ਼ਹੀਦ ਵਾਸਤੇ ਜੋ ਤਿਆਰੀ ਕਰੀ ਬੈਠਾ, ਮਿੰਟ ਮਿੰਟ ਜ਼ਿੰਦਗੀ ਦਾ ਕਰ ਰਿਹਾ, ਉਸ ਦੀਆਂ ਮੁਲਾਕਾਤਾਂ ਵੀ ਬੰਦ ਕਰਨੀਆਂ ਪਈਆਂ ਪਈਆਂ ਕਿ ਉਸ ਨੂੰ ਬੋਲਣਾ ਬਹੁਤ ਔਖਾ ਹੋ ਗਿਆ। ਪਰਸੋਂ ਯੂਪੀ ਤੋਂ ਅਖਿਲੇਸ਼ ਯਾਦਵ ਜੀ ਆਏ, ਇੱਕ ਐਮਪੀ ਸਾਹਿਬ ਹੋਰ ਆਏ, ਪਰ ਆਪਾਂ ਉਹਨਾਂ ਦੀ ਮੀਟਿੰਗ ਵੀ ਨਹੀਂ ਕਰਾ ਸਕੇ ਕਿਉਂਕਿ ਬੋਲਣਾ ਜਗਜੀਤ ਸਿੰਘ ਡੱਲੇਵਾਲ ਨੂੰ ਮੁਸ਼ਕਲ ਹੋ ਜਾਂਦਾ। ਤੇ ਸਾਰਾ ਇੰਡੀਆ ਆਪਣੇ ਕਿਸਾਨ ਆ ਜਿਹੜੇ ਦੂਰ ਦੇ, ਉਹ ਇਹ ਨਾ ਸਮਝੋ ਕਿ ਇਸ ਮੋਰਚੇ ਦੀ ਹਮਾਇਤ ਨਹੀਂ ਕਰਦੇ, ਕੋਈ ਹਿੰਦੁਸਤਾਨ ਦੇ ਵਿੱਚੋਂ ਹਮਾਇਤ ਆਪਾਂ ਨੂੰ ਮਿਲ ਰਹੀ ਹੈ, ਪਰ ਹਜ਼ਾਰਾਂ ਕਿਲੋਮੀਟਰ ਦੂਰ ਹੋਣ ਕਰਕੇ ਕਿਸਾਨਾਂ ਦੀਆਂ ਆਪਣੀਆਂ ਮਜਬੂਰੀਆਂ ਹੁੰਦੀਆਂ, ਆਰਥਿਕ ਮਜਬੂਰੀਆਂ, ਆਪਣੇ ਪਰਿਵਾਰ ਪਾਲਣ ਦੀਆਂ, ਆਪਣੀਆਂ ਫਸਲਾਂ ਪਾਲਣ ਦੀਆਂ ਮਜਬੂਰੀਆਂ, ਉਹ ਇੱਕ ਥਾਂ ਇਕੱਠੇ ਨਹੀਂ ਹੋ ਸਕਦੇ। ਇਹ ਛੋਟੇ ਛੋਟੇ ਪ੍ਰੋਗਰਾਮ ਆਪਾਂ ਨੂੰ ਤਾਂ ਹੀ ਦੇਣੇ ਪੈਂਦੇ ਆ ਤੇ ਇਹਨਾਂ ਨੂੰ ਇਹੀ ਦਿਖਾਉਣਾ ਹੈ ਕਿ ਕੁੱਲ ਇੰਡੀਆ ਦਾ ਕਿਸਾਨ ਹੈ ਜਿਹੜਾ ਇਸ ਮੋਰਚੇ ਦੇ ਵਿੱਚ ਬੈਠਾ ਆਪਣੀਆਂ ਮੰਗਾਂ ਪੂਰੀਆਂ ਕਰਾਉਣ ਵਾਸਤੇ ਦ੍ਰਿੜ ਇਰਾਦਾ ਕਰੀ ਬੈਠੇ ਹੈ। ਤੇ ਖਨੌਰੀ ਮੋਰਚਾ ਰੱਬ ਨਾ ਕਰੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਸ਼ਹੀਦੀ ਹੋਣ ਤੋਂ ਬਾਅਦ ਵੀ ਬੰਦ ਨਹੀਂ ਹੋਊਗਾ। ਕੱਲ੍ਹ ਸਰਦਾਰ ਜਗਜੀਤ ਸਿੰਘ ਡੱਲੇਵਾਲ
ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਲੜਨ ਵਾਲਿਆਂ ਦਾ ਏਕਤਾ ਜਿੰਦਾਬਾਦ, ਜਿੰਦਾਬਾਦ।
ਕਿਸਾਨ ਭਰਾਵੋ, ਤੁਹਾਨੂੰ ਅੱਜ ਪਤਾ ਹੀ ਹੈ ਕਿ ਅੱਜ ਆਪਾਂ ਕੇਂਦਰ ਸਰਕਾਰ ਜਿਹੜੀ ਮੋਦੀ ਮਰ ਗਿਆ ਜਾਣਗੇ, ਮੋਦੀ ਮਰ ਗਿਆ ਜਾਣਗੇ, ਕਰੋ ਸਿਆਪਾ, ਕਰੋ ਸਿਆਪਾ, ਮੋਦੀ ਮਰ ਗਿਆ, ਮੋਦੀ ਮਰ ਗਿਆ। ਕਿਸਾਨ ਏਕਤਾ, ਕਿਸਾਨ ਏਕਤਾ, ਕਿਸਾਨ ਏਕਤਾ, ਕਿਸਾਨ ਏਕਤਾ। ਮੋਦੀ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਮੋਦੀ ਸਰਕਾਰ, ਮੋਦੀ ਸਰਕਾਰ।
ਆਗੂ ਸਾਹਿਬਾਨ ਥੋੜੇ ਬੰਦੇ ਤਾਂ ਆ ਰਹੇ ਆ, ਉਹ ਸਾਰੇ ਆ ਨਹੀਂ ਸਕਦੇ। ਇਸ ਕਰਕੇ ਆਪਾਂ ਇਹ ਸਰਕਾਰ ਨੂੰ ਇਹ ਦੱਸਣ ਵਾਸਤੇ ਕਿ ਸਾਰੇ ਇੰਡੀਆ ਦਾ ਕਿਸਾਨ ਆ ਜਿਹੜਾ, ਉਹ ਇਹਨਾਂ ਮੰਗਾਂ ਨੂੰ ਲਾਗੂ ਕਰਾਉਣ ਵਾਸਤੇ ਤਿਆਰ ਬੈਠਾ। ਅੱਜ ਆਪਾਂ ਇਹ ਸਰਕਾਰ ਦੇ ਪੁਤਲੇ ਫੂਕਣ ਦਾ ਪ੍ਰੋਗਰਾਮ ਦਿੱਤਾ ਤੇ ਸਾਰੇ ਹਿੰਦੁਸਤਾਨ ਦੇ ਵਿੱਚ ਅੱਜ ਇਹ ਪੁਤਲੇ ਫੂਕੇ ਜਾਣ।
ਤੇਰਾਂ ਤਰੀਕ ਨੂੰ ਕਾਹਦਾ ਪ੍ਰੋਗਰਾਮ ਪ੍ਰਧਾਨ ਜੀ ਤੁਸੀਂ ਲਿਖਿਆ ਕੋਈ?
ਤੇਰਾਂ ਤਰੀਕ ਨੂੰ ਆਪਾਂ ਫੇਰ ਜਿਹੜਾ ਇਹਨਾਂ ਨੇ ਮੰਡੀ ਦਾ ਦੁਬਾਰਾ ਕਾਨੂੰਨ ਬਣਾ ਕੇ ਖੇਤੀ ਨੀਤੀ ਬਣਾਈ ਹੈ, ਉਹ ਖੇਤੀ ਨੀਤੀ ਹੈ ਜਿਹੜੀ ਸਾਰੀਓ ਕਿਸਾਨ ਦੇ ਵਿਰੁੱਧ ਹੈ। ਆਪਾਂ ਉਹਦੇ ਤੇਰਾਂ ਤਰੀਕ ਨੂੰ ਖੇਤੀ ਦੇ ਜਿਹੜੀ ਇਹਨਾਂ ਨੇ ਕਾਪੀਆਂ ਹੈ, ਉਹ ਸਾਰੇ ਆਲ ਇੰਡੀਆ ਦੇ ਵਿੱਚ ਖੇਤੀ ਨੀਤੀ ਦੀਆਂ ਕਾਪੀਆਂ ਜਿਹੜੀਆਂ ਉਹ ਫੂਕੀਆਂ ਜਾਣ।
ਟਰੈਕਟਰ ਮਾਰਚ ਵੀ ਹੈ ਕੋਈ ਛੱਬੀ ਨੂੰ?
ਟਰੈਕਟਰ ਮਾਰਚ ਨੂੰ ਤਾਂ ਲੰਬਾ ਟਾਈਮ ਆ, ਉਹ ਆਪਾਂ ਛੱਬੀ ਜਨਵਰੀ ਨੂੰ ਕਰਨਾ ਹੈ। ਉਹਦਾ ਪ੍ਰੋਗਰਾਮ ਆਪਾਂ ਫੇਰ ਦਿੰਦੇ ਰਹਾਂਗੇ। ਉਸ ਦਿਨ ਤਾਈਂ ਮੋਰਚੇ ਦੀ ਕੀ ਸਥਿਤੀ ਆ, ਮੋਰਚਾ ਕੀ ਕਿੱਧਰ ਨੂੰ ਮੋੜ ਕੱਟਦਾ ਹੈ, ਤੇ ਆਪਾਂ ਉਸ ਤੋਂ ਬਾਅਦ ਉਹ ਪ੍ਰੋਗਰਾਮ ਦਿੰਦੇ ਹੀ ਰਹਿਣਾ। ਟਰੈਕਟਰ ਮਾਰਚ ਪੱਕਾ ਹੈਗਾ ਆਪਣਾ ਤੇ ਹੈਗਾ ਛੱਬੀ ਜਨਵਰੀ।
ਅੱਜ ਪੁਤਲੇ ਬਾਰੇ ਥੋੜੀ ਖੁੱਲ੍ਹ ਕੇ ਜਾਣਕਾਰੀ ਦਿਓ, ਪੁਤਲੇ ਕਿਉਂ ਫੂਕੇ ਜਾ ਰਹੇ ਆ?
ਪੁਤਲੇ ਇਸੇ ਕਰਕੇ ਫੂਕੇ ਜਾਂਦੇ ਆ ਵੀ ਇਹ ਜਿਹੜੀ ਕੇਂਦਰ ਦੀ ਸਰਕਾਰ ਹੈ, ਇਹਦੇ ਕੰਨਾਂ ਤੇ ਜੂੰ ਨਹੀਂ ਸਰਕਦੀ। ਸਾਡਾ ਜੁਝਾਰੂ ਆਗੂ ਜਿਹੜਾ ਮਰਨ ਵਰਤ ਤੇ ਬੈਠਾ ਹੈ, ਉਹਦਾ ਇੱਕ ਇੱਕ ਮਿੰਟ ਜ਼ਿੰਦਗੀ ਦਾ ਕੱਟ ਰਿਹਾ, ਪਰ ਇਹ ਸਰਕਾਰ ਬਹਾਨੇਬਾਜ਼ੀ ਕਰਦੀ। ਕਦੇ ਸੁਪਰੀਮ ਕੋਰਟ ਦੀਆਂ ਹਾਈ ਪਾਵਰ ਕਮੇਟੀਆਂ ਨੂੰ ਮਿਲਣ ਵਾਸਤੇ ਭੇਜਦੀ ਹੈ, ਕਦੇ ਸੀਨੀਅਰ ਅਫਸਰਾਂ ਨੂੰ ਭੇਜਦੀ ਹੈ ਕਿ ਉਹਦੀਆਂ ਮੰਗਾਂ ਪੁੱਛੋ। ਉਹ ਕੀ ਜਿਹੜੀਆਂ ਪ੍ਰਧਾਨ ਮੰਤਰੀ ਨੇ ਵਾਅਦੇ ਕਰਕੇ ਵਾਪਸ ਪੰਜਾਬ ਨੂੰ ਭੇਜੇ ਹੋਏ ਹੈ, ਕੀ ਪ੍ਰਧਾਨ ਮੰਤਰੀ ਨੂੰ ਪਤਾ ਨਹੀਂ ਉਹਨਾਂ ਵਾਅਦਿਆਂ ਦਾ? ਐਮਐਸਪੀ ਕਾਨੂੰਨ ਆ ਜਿਹੜਾ ਲਾਗੂ ਕਰਨ ਦਾ, ਕੀ ਪ੍ਰਧਾਨ ਮੰਤਰੀ ਜਾਣਦਾ ਨਹੀਂ ਹੈ? ਇਹ ਉਹਨੂੰ ਜਾਣ ਦੱਸਣ ਵਾਸਤੇ ਕਿ ਆਲ ਇੰਡੀਆ ਦਾ ਕਿਸਾਨ ਆ ਜਿਹੜਾ ਉਹ ਭੁੱਲਿਆ ਨਹੀਂ, ਤੇਰੀਆਂ ਮੰਨੀਆਂ ਹੋਈਆਂ ਮੰਗਾਂ ਕਿਸਾਨਾਂ ਨੇ ਲਾਗੂ ਕਰਾਉਣੀਆਂ। ਉਸ ਵਾਸਤੇ ਆਪਾਂ ਸੰਕੇਤਕ ਤੌਰ ਤੇ ਸਰਕਾਰ ਨੂੰ ਦੱਸਣ ਵਾਸਤੇ ਕਿ ਕਿਸਾਨ ਇੱਕ ਹੈ, ਕਿਸਾਨ ਦੀਆਂ ਮੰਗਾਂ ਇੱਕ ਹੈ, ਕਿਸਾਨ ਲਾਗੂ ਕਰਾ ਕੇ ਹਟਣਗੇ, ਪੁਤਲੇ ਫੂਕਣ ਦਾ ਪ੍ਰੋਗਰਾਮ ਤਾਂ ਪਾਇਆ।
ਮੈਂ ਜਸਪਾਲ ਸਿੰਘ ਨਿਆਮੀਆਂ, ਕਿਸਾਨ ਯੂਨੀਅਨ ਲੱਖੋਵਾਲ। ਅਸੀਂ ਅੱਜ ਜਿਹੜੀਆਂ ਕੇਂਦਰ ਦੀਆਂ ਗਲਤ ਨੀਤੀਆਂ ਚੱਲ ਰਹੀਆਂ, ਕਿਸਾਨਾਂ ਨੂੰ ਕਸਾਈ ਕਰ ਰਹੀ ਹੈ, ਅੱਜ ਛਿਆਲੀਵਾਂ ਦਿਨ ਹੈ ਡੱਲੇਵਾਲ ਸਾਹਿਬ ਨੂੰ ਮਰਨ ਵਰਤ ਤੇ ਬੈਠੇ, ਉਹਦੇ ਰੋਸ ਵਿੱਚ ਅਸੀਂ ਕੇਂਦਰ ਸਰਕਾਰ ਦੇ ਪੁਤਲੇ ਫੂਕ ਰਹੇ ਹਾਂ।
ਮੋਹਾਲੀ।
ਹਾਂ, ਇੱਥੇ ਖਰੜ ਬੱਸ ਸਟੈਂਡ ਤੇ ਪੁਤਲੇ ਫੂਕ ਰਹੇ ਹਾਂ ਵੀ ਤਾਂ ਕਿ ਸਰਕਾਰ ਜਾਗ ਸਕੇ। ਅੱਗੇ ਤਾਂ ਸਰਕਾਰ ਕਹਿੰਦੀ ਸੀ ਵੀ ਇਹ ਇਕੱਠੇ ਨਹੀਂ ਹੈ, ਹੁਣ ਤਾਂ ਐਸਕੇਐਮ ਨੇ ਵੀ ਅਨਾਉਂਸ ਕਰਤਾ ਵੀ ਅਸੀਂ ਇਕੱਠੇ ਹਾਂ। ਮੰਗਾਂ ਸਾਡੀਆਂ ਇੱਕ।
ਹੋਰ ਕੌਣ ਕੌਣ ਸ਼ਾਮਲ ਹੈ?
ਇਹਦੇ ਵਿੱਚ ਤਾਂ ਦੇਖੋ ਸਾਰੇ ਕਿਸਾਨ ਹੀ ਸ਼ਾਮਲ ਹੈ, ਬਾਕੀ ਸਿੱਧੂਪੁਰ ਜਥੇਬੰਦੀ ਹੈ, ਇਹਨਾਂ ਦਾ ਪ੍ਰੋਗਰਾਮ ਹੈ, ਅਸੀਂ ਤਾਂ ਸਮਰਥਨ ਦਿੱਤਾ ਵਾ ਗੈਲ ਇਹਨਾਂ ਦਾ। ਇਹਨਾਂ ਨੇ ਪਹਿਲਾ ਪ੍ਰੋਗਰਾਮ ਦਿੱਤਾ ਵਾ ਤਾਂ ਅਸੀਂ ਇਹਨਾਂ ਦਾ ਸਮਰਥਨ ਦਿੱਤਾ।